ਕਮੀ ਕਿੱਥੇ ਰਹਿ ਜਾਂਦੀ ਹੈ? ਅਫਸਰ ਕੰਮ ਕਿਉਂ ਨਹੀਂ ਕਰ ਪਾਉਂਦੇ? ਉਹ ਕੰਮ ਕਰਦੇ ਹੀ ਨਹੀਂ ਗੇ ਜਾਂ ਕਰਕੇ ਰਾਜੀ ਨਹੀਂ, ਜਾਂ ਸਿਰਫ ਕੁਰਸੀਆਂ ਤੇ ਬੈਠਣ ਆਉਂਦੇ ਨੇ ਤੇ ਟਾਈਮ ਤੋਂ ਪਹਿਲਾਂ ਹੀ ਚਲੇ ਜਾਂਦੇ ਨੇ। ਰਿਸ਼ਵਤ ਦੀ ਵੇਟ ਦੇ ਵਿੱਚ ਕੰਮ ਅੜੇ ਰਹਿੰਦੇ ਆ।
ਹਾਂਜੀ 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 ਡਿਲੇ ਕਰਦੇ ਕੰਮ ਜੀ।
ਕਿਹਦਾ ਕਾਰਜਕਾਲ ਸਭ ਤੋਂ ਵਧੀਆ ਰਿਹਾ?
ਕਾਰਜਕਾਲ ਜੀ ਇੱਕੋ ਜਿਹਾ ਹੀ ਰਿਹਾ ਲਗਭਗ।
ਅਫਸਰਸ਼ਾਹੀ ਤੇ ਪ੍ਰੈਸ਼ਰ ਪਾਇਆ ਜਾਂਦਾ, ਪੋਲੀਟੀਕਲ ਪ੍ਰੈਸ਼ਰ, ਇਹ ਸੱਚੀਆਂ ਨੇ?
ਬਿਲਕੁਲ ਜੀ, ਬਿਲਕੁਲ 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 ਸੱਚੀ ਹੈ ਜੀ, ਸੌ ਪਰਸੈਂਟ ਸੱਚੀ ਹੈ। ਉਹ ਮੈਨੂੰ ਕਹਿੰਦਾ ਵੀ ਸਰਪੰਚ ਨੂੰ ਤੁਸੀਂ ਕੰਮ ਕਰਨ ਤੋਂ ਰੋਕੋ, ਕਿਉਂਕਿ ਉਹ ਕਾਂਗਰਸੀ ਸੀਗਾ। ਉਨਤਾਲੀ ਸਾਲ 'ਚ ਪੰਤਾਲੀ ਵਾਰ ਤੋਂ ਵੱਧ ਟ੍ਰਾਂਸਫਰ ਹੋਈ ਹੈ, ਅਤੇ ਜਿਹਦੇ 'ਚੋਂ ਮੈਂ ਪੰਜ ਪੰਜ ਸਾਲ ਦੀ ਵੀ ਸੀ ਮੇਰੀ ਸਟੇ, ਇੱਕ ਸਟੇ ਸੀਗੀ ਮੇਰੀ ਦੋ ਸਾਲ ਦੀ ਵੀ ਸੀਗੀ, ਅਤੇ ਬਾਕੀ ਤੁਸੀਂ ਦੇਖ ਲਓ ਦੋ ਮਹੀਨੇ ਵੀ ਨਹੀਂ ਆਉਂਦੇ।
ਹੂੰ ਠੀਕ ਹੈ। ਠੀਕ ਹੈ।
ਹਾਂ, ਪੰਜਾਬ ਬਚਾਓ ਰੈਲੀ ਜੀ, ਉਹ ਤਾਂ ਪਰਿਵਾਰ ਬਚਾਓ ਰੈਲੀ ਆ ਉਹਨਾਂ ਦੀ।
ਵੱਲ ਹੂੰ
ਇਹ ਸਿਰਫ ਕਿਸਾਨ ਜਥੇਬੰਦੀਆਂ ਵਾਲੇ ਮਸਲੇ ਕਰਕੇ ਨਾ ਉਹ ਤਾਂ ਵਿਰੋਧ ਹੋ ਰਿਹਾ, ਨਹੀਂ ਵਿਰੋਧ ਵਾਲੀ ਕੋਈ ਗੱਲ ਤਾਂ ਇੰਨੀ ਲੱਗਦੀ ਨਹੀਂ ਹੈ।
ਜੀ।
ਜੇ ਰਿਟਨ 'ਚ ਕੀਤੀ ਹੈ ਫਿਰ ਤਾਂ ਆਪਾਂ ਉਹਨਾਂ ਦੇ ਖਿਲਾਫ ਐਕਸ਼ਨ ਵੀ ਕਰ ਸਕਦੇ ਹਾਂ।
ਜੀ।
ਜਦੋਂ ਰਿਟਨ 'ਚ ਨਹੀਂ ਕੀਤੀ ਹੁੰਦੀ ਕਮਿਟਮੈਂਟ, ਫਿਰ ਤਾਂ ਆਪਾਂ ਉਹਨਾਂ ਤੋਂ ਵਾਪਸ ਨਹੀਂ ਲੈ ਸਕਦੇ ਹਾਂ।
ਹੂੰ
ਜਦੋਂ ਪਾਵਰ 'ਚ ਹੁੰਦੇ ਆ ਉਦੋਂ ਇਹ ਸ਼ੇਰ ਹੁੰਦੇ ਆ।
ਹਲਕੇ ਦੇ ਨਕਸ਼ੇ ਤੋਂ ਲੋਕ ਬਹੁਤ ਪਰੇਸ਼ਾਨ ਨੇ, ਕਹਿੰਦੇ ਆਉਣਾ ਜਾਣਾ ਬਹੁਤ ਮੁਸ਼ਕਿਲ ਹੈ, ਸੜਕਾਂ ਦੇ ਔਰ ਗਲੀਆਂ ਦੇ ਹਾਲ ਵੇਖ ਕੇ ਤਾਂ ਰੋਣਾ ਆ ਜਾਂਦਾ। ਇਹ ਸਰਕਾਰ ਦੇ ਕੋਲ ਇੰਨੀ ਪਾਵਰ ਹੁੰਦੀ ਹੈ ਕਿ ਉਹ ਜੋ ਹਲਕੇ ਦੇ ਕੰਮ ਨੇ ਉਹਨਾਂ ਨੂੰ ਰੋਕ ਸਕੇ?
ਸਟਰੋਂਗ ਤਾਂ ਵੈਸੇ ਨਰਿੰਦਰ ਮੋਦੀ ਹੋਈ ਹੈ। ਦੇਸ਼ ਨੂੰ ਸਿਰਫ ਨਰਿੰਦਰ ਮੋਦੀ ਹੀ ਚਲਾ ਸਕਦਾ।
ਹੂੰ
ਹਾਂ,
Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ ਸਾਡੀ ਖਾਸ ਪੇਸ਼ਕਸ਼ SATTA DANGAL। ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਦਿਨ ਬ ਦਿਨ ਸਿਆਸਤ ਦੇ ਰੰਗ ਨਵੀਆਂ-ਨਵੀਆਂ ਪੌੜੀਆਂ ਚੜ੍ਹ ਰਹੇ ਨੇ। ਪਹਿਲਾਂ ਟਿਕਟਾਂ ਵੰਡੀਆਂ ਗਈਆਂ ਤੇ ਕੱਲ ਨਾਮਜ਼ਦਗੀਆਂ ਵੀ ਦਾਖਲ ਹੋ ਗਈਆਂ। ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ ਤਕਰੀਬਨ ਵੀਹ ਨਾਮਜ਼ਦਗੀਆਂ ਦਾਖਲ ਹੋਈਆਂ, ਪਰ ਇਸ ਦੇ ਨਾਲ ਜੋ ਮਸਲੇ ਨੇ ਉਹ ਜੋ ਮੈਂਬਰ ਪਾਰਲੀਮੈਂਟ ਬਣਨ ਦੀ ਉਮੀਦ ਰੱਖਣ ਵਾਲੇ ਕੈਂਡੀਡੇਟ ਨੇ ਉਹਨਾਂ ਦੇ ਅੱਗੇ ਰੱਖੇ ਜਾਂਦੇ ਨੇ, ਉਹ ਬੇਹੱਦ ਪੁਰਾਣੇ ਹੁੰਦੇ ਨੇ। ਲੋਕਲ ਬਾਡੀਜ਼ ਨੂੰ ਲੈ ਕੇ, ਵਿਕਾਸ ਨੂੰ ਲੈ ਕੇ ਜੋ ਲੰਬੇ ਸਮੇਂ ਤੋਂ ਬ੍ਰੇਕ ਲੱਗੇ ਹੋਏ ਨੇ, ਉਹੀ ਮਸਲੇ ਹੁੰਦੇ ਨੇ। ਤਾਂ ਇਹਨਾਂ ਤਮਾਮ ਮਸਲਿਆਂ ਨੂੰ ਲੈ ਕੇ ਜੋ ਸ਼ਿਕਾਇਤਾਂ ਹੁੰਦੀਆਂ ਉਹ ਅਫਸਰਾਂ ਤੋਂ ਵੀ ਹੁੰਦੀਆਂ ਨੇ। ਤਾਂ ਅੱਜ ਸਾਡੇ ਸਟੂਡੀਓ ਦੇ ਵਿੱਚ ਖਾਸ ਤੌਰ ਤੇ ਅਸੀਂ ਇੱਕ ਅਫਸਰ ਨੂੰ ਬੁਲਾਇਆ, ਸਾਬਕਾ ਅਫਸਰ ਕਹਿ ਸਕਦੇ ਹਾਂ, ਤਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਸਾਬਕਾ ਬੀਡੀਓ ਰਜਿੰਦਰ ਕੁਮਾਰ ਗੁਪਤਾ ਜੀ ਦਾ। ਬਹੁਤ ਬਹੁਤ ਸਵਾਗਤ ਹੈ
ਧੰਨਵਾਦ ਜੀ ਸਾਰਿਆਂ ਦਾ, ਸੁਣ ਸਾਰੇ ਸੁਣਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਰ। ਜਿਵੇਂ ਕਿ ਆਪਾਂ ਵੇਖਦੇ ਹਾਂ ਕਿ ਇਲੈਕਸ਼ਨ ਤਾਂ ਚੱਲ ਰਹੇ ਨੇ, ਪਰ ਚਾਹੇ ਸ਼ਹਿਰ ਆ ਚਾਹੇ ਪਿੰਡ ਆ, ਲੋਕ ਕੋਈ ਵੀ ਉਮੀਦਵਾਰ ਆਉਂਦਾ ਆ, ਉਹਦੇ ਅੱਗੇ ਸਵਾਲ ਕਰਦੇ ਨੇ ਕਿ ਭਾਈ ਸਾਡਾ ਆਹ ਕੰਮ ਨਹੀਂ ਹੋਇਆ, ਸਾਡਾ ਉਹ ਕੰਮ ਨਹੀਂ ਹੋਇਆ, ਸਾਡੀਆਂ ਨਾਲੀਆਂ ਸਾਫ਼ ਨਹੀਂ ਹੋਈਆਂ, ਸਾਡੇ ਪਿੰਡ ਦੇ ਟੋਭੇ ਦਾ ਕੰਮ ਕਰਾਉਣ ਵਾਲਾ ਆ, ਸਾਡੇ ਪਿੰਡ ਦੀਆਂ ਗਲੀਆਂ ਹਜੇ ਕੱਚੀਆਂ ਪਈਆਂ ਜਾਂ ਟੁੱਟੀਆਂ ਹੋਈਆਂ ਸੜਕਾਂ ਨੇ, ਲਿੰਕ ਰੋਡਸ ਨੇ।
ਹਾਂਜੀ
ਤਮਾਮ ਇਹ ਮੁੱਦੇ ਮੈਂਬਰ ਪਾਰਲੀਮੈਂਟ ਦੇ ਜੋ ਉਮੀਦਵਾਰ ਨੇ ਉਹਨਾਂ ਅੱਗੇ ਰੱਖੇ ਜਾਂਦੇ ਨੇ। ਪਰ ਕੀ ਇਹ ਕੰਮ ਉਹਨਾਂ ਦੇ ਹੁੰਦੇ ਨੇ ਜਾਂ ਫਿਰ ਇਹ ਕੰਮ ਜੋ ਸੰਬੰਧਿਤ ਵਿਭਾਗ ਨੇ ਉੱਥੇ ਦੇ ਅਫਸਰਾਂ ਦੇ ਹੁੰਦੇ ਨੇ, ਤੇ ਗਲਤੀ ਕਿਹਦੀ ਹੁੰਦੀ ਆ ਜੋ ਕੰਮ ਨਹੀਂ ਹੁੰਦੇ?
ਇਸ 'ਚ ਧੀਮਾਨ ਜੀ ਗੱਲ ਇਸ ਤਰ੍ਹਾਂ ਹੈ ਵੀ ਜਿਹੜਾ ਸਿਸਟਮ ਹੈ ਨਾ, ਉਹ ਹੀ ਵਿਗੜਿਆ ਹੋਇਆ।
ਹੂੰ
ਜੇ ਸਾਡੇ ਪੋਲੀਟੀਸ਼ੀਅਨ ਸਿਸਟਮ ਨੂੰ ਸੁਧਾਰ ਕੇ ਰੱਖਣ ਤਾਂ ਸਾਡੇ ਅਫਸਰਾਂ ਨੂੰ ਟਾਈਮ 'ਤੇ ਕੰਮ ਕਰਨਾ ਚਾਹੀਦਾ।
ਹੂੰ
ਪਬਲਿਕ ਨੇ ਤਾਂ ਆਪਣੀਆਂ ਡਿਮਾਂਡਸ ਰੱਖਣੀਆਂ ਹੀ ਰੱਖਣੀਆਂ ਵੀ ਸਾਡਾ ਆਹ ਕੰਮ ਨਹੀਂ ਜੀ ਹੋਇਆ, ਸਾਡੇ ਗਲੀ ਨਹੀਂ ਸਾਫ਼, ਸਾਡਾ ਰਜਿਸਟਰੀ ਨਹੀਂ ਹੋ ਰਹੀ ਟਾਈਮ 'ਤੇ।
ਜੀ ਹੂੰ
ਇਸ 'ਚ ਪੋਲੀਟੀਕਲ ਸਿਸਟਮ ਮਤਲਬ ਇਸ ਤਰ੍ਹਾਂ ਹੈ ਵੀ ਇਹਨਾਂ ਨੇ ਅਫੀਸਰਜ ਨੂੰ ਸਾਰਿਆਂ ਨੂੰ ਉਸ ਹਿਸਾਬ ਨਾਲ ਕੰਮ ਹੀ ਨਹੀਂ ਕਰਨ ਲਾਇਆ, ਜਿਸ ਕਰਕੇ ਪਬਲਿਕ ਨੂੰ ਆਮ ਦਿੱਕਤ ਆ ਰਹੀ ਹੈ।
ਹੂੰ ਜੀ। ਅੱਛਾ, ਕੰਮ ਕਰਨ ਵਾਲੇ ਅਫਸਰ ਵੀ ਨੇ, ਉਹਨਾਂ ਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਆ। ਅੱਛਾ, ਤੁਸੀਂ ਤੁਹਾਡਾ ਕਾਰਜਕਾਲ ਕਿੰਨੇ ਸਮੇਂ ਦਾ ਰਿਹਾ ਵਾ?
ਮੇਰਾ ਕਾਰਜਕਾਲ ਟੋਟਲ ਮੈਂ ਉਨਤਾਲੀ ਸਾਲ ਦੀ ਸਰਵਿਸ ਕੀਤੀ ਹੈ ਜੀ।
ਉਨਤਾਲੀ ਸਾਲ ਦੀ ਸਰਵਿਸ ਕੀਤੀ ਆ, ਤੇ ਸਭ ਤੋਂ ਜ਼ਿਆਦਾ ਕੰਮ ਤੁਸੀਂ ਕਿਸ ਸਮੇਂ ਦੌਰਾਨ ਕੀਤਾ ਹੋਣਾ?
ਹਾਂਜੀ ਹਾਂਜੀ ਹਾਂਜੀ। ਮੈਂ ਸਭ ਤੋਂ ਜ਼ਿਆਦਾ ਕੰਮ ਜੀ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਨੌ ਤੱਕ ਕੀਤਾ। ਵੈਸੇ ਤਾਂ ਮੈਂ ਉਨਤਾਲੀ ਸਾਲ ਹੀ ਬਹੁਤ ਕੰਮ ਕੀਤਾ ਹੈ, ਲੇਕਿਨ ਸੱਤ ਤੋਂ ਨੌ ਦੇ ਵਿੱਚ ਮੈਂ ਨਿਹਾਲ ਸਿੰਘ ਵਾਲਾ ਬਲੋਕ ਵਿੱਚ ਸੀਗਾ, ਡਿਸਟ੍ਰਿਕਟ ਮੋਗੇ ਦੇ ਵਿੱਚ।
ਹੂੰ ਠੀਕ ਹੈ ਜੀ। ਹੂੰ ਜੀ।
ਬੜਾ ਵਧੀਆ ਕੰਮ ਕੀਤਾ ਜੀ ਉੱਥੇ। ਹਾਂ।
ਅੱਛਾ, ਸੰਬੰਧਿਤ ਜੋ ਹੋਰ ਵਿਭਾਗ ਹੁੰਦੇ ਨੇ, ਕਮੀ ਕਿੱਥੇ ਰਹਿ ਜਾਂਦੀ ਹੈ?
ਹੂੰ ਹੂੰ
ਅਫਸਰ ਕੰਮ ਕਿਉਂ ਨਹੀਂ ਕਰ ਪਾਉਂਦੇ?
ਗੱਲ ਤਾਲਮੇਲ ਦੀ ਕਮੀ ਹੈ ਜੀ ਮੁਲਾਜ਼ਮਾਂ 'ਚ, ਅਫਸਰਾਂ 'ਚ, ਡਿਪਾਰਟਮੈਂਟਾਂ 'ਚ।
ਅਕਸਰ ਕਿਹਾ ਜਾਂਦਾ ਕਿ ਸਰਕਾਰੀ ਮੁਲਾਜ਼ਮ ਜੋ ਨੇ ਉਹ ਕੰਮ ਕਰਦੇ ਹੀ ਨਹੀਂ ਗੇ ਜਾਂ ਕਰਕੇ ਰਾਜ਼ੀ ਨਹੀਂ, ਜਾਂ ਸਿਰਫ ਕੁਰਸੀਆਂ 'ਤੇ ਬੈਠਣ ਆਉਂਦੇ ਨੇ ਤੇ ਟਾਈਮ ਤੋਂ ਪਹਿਲਾਂ ਹੀ ਚਲੇ ਜਾਂਦੇ ਨੇ।
ਲੇਟ ਵੀ ਆਉਂਦੇ ਆ ਜੀ, ਟਾਈਮ 'ਤੇ ਤੋਂ ਪਹਿਲਾਂ ਵੀ ਚਲੇ ਜਾਂਦੇ ਹੈ।
ਹੂੰ
ਅਤੇ ਬਾਕੀ ਹੋਰ ਵੀ ਹੈ ਕਾਰਨ, ਜਿਸ ਤਰ੍ਹਾਂ ਰਿਸ਼ਵਤਖੋਰੀ ਹੈ ਨਾ, ਤਾਂ ਹੀ ਟਾਈਮ 'ਤੇ ਲੋਕਾਂ ਦੇ ਕੰਮ ਨਹੀਂ ਹੁੰਦੇ।
ਜੀ। ਅੱਛਾ, ਕਰਪਸ਼ਨ ਤੁਸੀਂ ਕਹਿ ਰਹੇ ਹੋ ਕਿ ਬਹੁਤ ਵੱਡਾ ਕਾਰਨ ਹੈ ਕਿ ਲੋਕਾਂ ਦੇ ਕੰਮ ਨਹੀਂ ਹੁੰਦੇ, ਰਿਸ਼ਵਤ ਦੀ ਵੇਟ ਦੇ ਵਿੱਚ ਕੰਮ ਅੜੇ ਰਹਿੰਦੇ ਆ, ਡਿਲੇ ਕਰਦੇ ਆ।
ਹਾਂ। ਹਾਂਜੀ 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 ਡਿਲੇ ਕਰਦੇ ਕੰਮ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਸੀਂ ਹੁਣ ਨਵੀਂ ਸਰਕਾਰ ਦਾ ਕਾਰਜਕਾਲ ਵੀ ਵੇਖਿਆ ਏ, ਤੁਹਾਡੀ ਮੁਲਾਕਾਤ ਵੀ ਹੁੰਦੀ ਰਹਿਣੀ ਆ ਰਹਿੰਦੀ ਹੋਣੀ ਆ ਅਫਸਰਾਂ ਦੇ ਨਾਲ, ਤਾਂ ਕੀ ਇਹ ਸਿਸਟਮ ਹੁਣ ਪਹਿਲਾਂ ਨਾਲੋਂ ਕੁਛ ਘਟਿਆ?
ਹੂੰ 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 ਰੌਲਾ ਤਾਂ ਪਾ ਰਹੇ ਜੀ, ਪਰ ਨਹੀਂ ਘਟਿਆ। ਨਹੀਂ ਘਟਿਆ, ਕਿਉਂਕਿ ਸਿਸਟਮ ਮਤਲਬ ਪਝੱਤਰ ਸਾਲ ਦਾ ਪਾਰਟੀਆਂ ਨੇ ਇੰਨਾ ਕੁ ਵਿਗਾੜਿਆ ਹੋਇਆ ਹੈ, ਸਾਰੇ ਸਿਸਟਮ ਨੂੰ ਕਰਪਟ ਕਰ ਦਿੱਤਾ ਵੀ ਉਹ ਸਿਸਟਮ ਹੌਲੀ ਹੌਲੀ ਠੀਕ ਹੋਊ ਜੇ ਕੋਈ ਕਰਨ ਵਾਲਾ ਆਇਆ ਵੀ।
ਨਹੀਂ ਘਟਿਆ? ਹੂੰ ਹੂੰ ਜੀ।
ਨਹੀਂ, ਇਹ ਸਿਸਟਮ ਬਹੁਤ ਖੂਨ 'ਚ ਜਿਸ ਤਰ੍ਹਾਂ ਹੁੰਦਾ ਨਾ ਵੀ
ਕੋਡ।
ਹਾਂ, ਉਹ ਗੱਲ ਹੋਈ ਵੀ ਹੈ।
ਹੂੰ ਹੂੰ ਬਿਲਕੁਲ। ਅੱਛਾ, ਬੀਤੇ ਦਿਨ ਨਾਮਜ਼ਦਗੀਆਂ ਦੀ ਆਪਾਂ ਗੱਲ ਕਰ ਲੈਂਦੇ ਹਾਂ। ਪਟਿਆਲਾ ਲੋਕ ਸਭਾ ਹਲਕਾ ਤੋਂ ਜੋ ਉਮੀਦਵਾਰ ਨੇ ਕਾਂਗਰਸ ਦੇ ਡਾਕਟਰ ਧਰਮਵੀਰ ਗਾਂਧੀ, ਉਹਨਾਂ ਵੱਲੋਂ ਨਾਮਜ਼ਦਗੀ ਦਾਖਲ ਕਰ ਦਿੱਤੀ ਗਈ ਹੈ। ਮਹਾਰਾਣੀ ਪ੍ਰਨੀਤ ਕੌਰ ਉਮੀਦਵਾਰ ਨੇ, ਪਹਿਲਾਂ ਵੀ ਚਾਰ ਵਾਰੀ ਉਹ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ। ਤੀਸਰੇ ਜੋ ਕੈਂਡੀਡੇਟ ਨੇ ਉਹ ਨੇ ਆਮ ਆਦਮੀ ਪਾਰਟੀ ਤੋਂ ਡਾਕਟਰ ਬਲਬੀਰ ਸਿੰਘ। ਤਾਂ ਨਾਮਜ਼ਦਗੀਆਂ ਦਾ ਦੌਰ ਸ਼ੁਰੂ ਹੋ ਗਿਆ, ਹਾਲੇ ਤੱਕ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜਾਂ ਭਾਜਪਾ ਦੇ ਉਮੀਦਵਾਰ ਨੇ ਨਾਮਜ਼ਦਗੀ ਨਹੀਂ ਭਰੀ। ਕਿਸ ਤਰ੍ਹਾਂ ਵੇਖਦੇ ਹੋ ਇਸ ਪੂਰੇ ਸਿਨੈਰੀਓ ਨੂੰ?
ਇਸ ਤਰ੍ਹਾਂ ਹੈ ਜੀ, ਮਤਲਬ ਜਿਉਂ-ਜਿਉਂ ਡੇਟਸ ਨੇੜੇ ਆਉਂਦੀਆਂ ਉਦੋਂ ਹੀ ਭਰਨਗੇ ਫੋਰਮ, ਮਤਲਬ ਆਪਣੇ ਪਾਰਟੀ ਦਾ ਜਿਸ ਤਰ੍ਹਾਂ।
ਕੱਲ੍ਹ ਤਾਂ ਦੂਜਾ ਦਿਨ ਸੀ, ਜਿਵੇਂ ਮੈਂ ਦੱਸਿਆ ਪਹਿਲਾਂ ਵੀ ਕਿ ਵੀਹ ਕੈਂਡੀਡੇਟਸ ਨੇ, ਕੁਝ ਬਹੁਤ ਸਾਰੇ ਆਜ਼ਾਦ ਉਮੀਦਵਾਰ ਵੀ ਹੋਣੇ ਆ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਆਪਣੀਆਂ ਨਾਮਜ਼ਦਗੀਆਂ ਭਰੀਆਂ।
ਹਾਂ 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 ਹਾਂਜੀ ਹਾਂਜੀ।
ਕਾਰਗੁਜ਼ਾਰੀ ਕਿਸ ਦੀ ਤੋਂ ਜ਼ਿਆਦਾ ਉਮੀਦ ਰੱਖਦੇ ਹੋ ਤੁਸੀਂ? ਚਾਰ ਵਾਰ ਦੇ ਮੈਂਬਰ ਪਾਰਲੀਮੈਂਟ ਮਹਾਰਾਣੀ ਪ੍ਰਨੀਤ ਕੌਰ ਤੋਂ ਜ਼ਿਆਦਾ ਉਮੀਦ ਰੱਖਦੇ ਹੋ ਜਾਂ ਇਸ ਵਾਰੀ ਉਮੀਦਾਂ ਡਾਕਟਰ ਬਲਬੀਰ ਸਿੰਘ ਜਾਂ ਫਿਰ ਡਾਕਟਰ ਧਰਮਵੀਰ ਗਾਂਧੀ ਤੇ ਨੇ?
ਉਮੀਦਾਂ ਤਾਂ ਜੀ ਪੋਲੀਟੀਕਲ ਬੰਦਿਆਂ 'ਤੇ ਇਹੋ ਜਿਹੀਆਂ ਹੀ ਹੁੰਦੀਆਂ, ਕੋਈ ਮਤਲਬ ਜ਼ਿਆਦਾ ਨਹੀਂ।
ਹੂੰ
ਵੈਸੇ ਪ੍ਰਨੀਤ ਕੌਰ ਜਿਹੜੇ ਹੈਗੇ ਹੈ ਉਹ ਚਾਰ ਵਾਰੀ ਰਹੇ ਹੈ, ਕੋਈ ਤਾਂ ਕਾਰਨ ਹੋਏਗਾ ਹੀ ਨਾ ਵੀ ਉਹ ਬਣੇ ਹੈ ਚਾਰ ਵਾਰੀ, ਹੈ ਨਾ?
ਜੀ।
ਤਾਂ ਉਹ ਮਤਲਬ ਬੈਕਗਰਾਊਂਡ ਉਹਨਾਂ ਦੀ ਅੱਛੀ ਹੈ ਅਤੇ ਥੋੜ੍ਹਾ ਜਿਹਾ ਹੋਰ ਉਸਨੂੰ ਕੰਮ 'ਚ ਸੁਧਾਰਨ ਦੀ ਲੋੜ ਹੈ, ਜੇ ਕਰਨ ਤਾਂ ਲੋਕਾਂ 'ਚ ਵਧੀਆ ਮਤਲਬ ਅਕਸ ਉਹਨਾਂ ਦਾ ਬਣ ਰਿਹਾ।
ਹੂੰ ਜੀ।
ਹਾਂਜੀ ਹਾਂਜੀ।
ਅੱਛਾ, ਤੁਹਾਡੇ ਕਾਰਜਕਾਲ ਵੇਲੇ ਦੀ ਆਪਾਂ ਗੱਲ ਕਰ ਲੈਂਦੇ ਹਾਂ। ਪੰਜਾਬ ਨੇ ਬਹੁਤ ਸਰਕਾਰਾਂ ਵੇਖੀਆਂ, ਸਭ ਤੋਂ ਵਧੀਆ ਕੰਮ ਤੁਹਾਨੂੰ ਕਿਹੜੀ ਸਰਕਾਰ ਦਾ ਲੱਗਾ ਕਿ ਕਿਹਦਾ ਕਾਰਜਕਾਲ ਸਭ ਤੋਂ ਵਧੀਆ ਰਿਹਾ?
ਕਾਰਜਕਾਲ ਜੀ ਇੱਕੋ ਜਿਹਾ ਹੀ ਰਿਹਾ ਲਗਭਗ, ਕਾਂਗਰਸ ਦਾ ਵੀ ਔਰ ਅਕਾਲੀ ਦਲ ਬੀਜੇਪੀ ਦਾ ਰਲ ਕੇ ਵੀ, ਮਤਲਬ ਕੋਈ ਫਰਕ ਨਹੀਂ ਮੈਨੂੰ ਤਾਂ ਲੱਗਿਆ, ਕਿਉਂਕਿ ਮੇਰੀਆਂ ਟਰਾਂਸਫਰਾਂ ਹਰੇਕ ਸਾਲ 'ਚ ਤਿੰਨ ਚਾਰ ਵਾਰੀ ਹੋ ਜਾਂਦੀਆਂ ਸੀ।
ਜੀ। ਹੂੰ ਹੂੰ ਠੀਕ ਹੈ।
ਅਤੇ ਕਿਉਂਕਿ ਉਹ ਉਹਦਾ ਕਾਰਨ ਵੀ ਇਹੀ ਸੀ ਨਾ ਵੀ ਮੈਂ ਉਹਨਾਂ ਦੇ ਕਹਿਣ ਮੁਤਾਬਕ ਜਿਹੜੇ ਹੈ ਜਿਹੜੇ ਕੋਈ ਕੰਮ ਨਾ ਹੋਣ ਵਾਲੇ ਉਹ ਮੈਨੂੰ ਕਹਿੰਦੇ ਸੀ, ਮੈਂ ਨਹੀਂ ਕੀਤੇ ਤਾਂ ਮੇਰੀ ਟਰਾਂਸਫਰ ਹੋ ਜਾਂਦੀ ਸੀ।
ਹੂੰ ਹੂੰ ਹੂੰ
ਦੋਨੇ ਸਰਕਾਰਾਂ 'ਚ ਮੇਰੀਆਂ ਟਰਾਂਸਫਰਾਂ ਹੋਈਆਂ, ਇਸ ਕਰਕੇ ਮੈਂ ਕਿਸੇ ਨੂੰ ਵੀ ਨਹੀਂ ਚੰਗਾ ਕਹਿ ਸਕਦਾ।
ਹੂੰ ਠੀਕ ਹੈ।
ਮੈਂ ਨਿੱਜੀ ਤੌਰ 'ਤੇ ਗੱਲ ਕਹਿ ਰਿਹਾ, ਹੋ ਸਕਦਾ ਕਿਸੇ ਵਾਸਤੇ ਵਧੀਆ ਵੀ ਹੋਵੇ, ਹੋ ਸਕਦਾ।
ਨਿੱਜੀ ਤੌਰ 'ਤੇ। ਹੂੰ ਹੂੰ ਯਾਨੀ ਇਹ ਜੋ ਆਪਾਂ ਗੱਲਾਂ ਸੁਣਦੇ ਹਾਂ ਕਿ ਅਫਸਰਸ਼ਾਹੀ 'ਤੇ ਪ੍ਰੈਸ਼ਰ ਪਾਇਆ ਜਾਂਦਾ, ਪੋਲੀਟੀਕਲ ਪ੍ਰੈਸ਼ਰ, ਇਹ ਸੱਚੀਆਂ ਨੇ?
ਬਿਲਕੁਲ ਜੀ, ਬਿਲਕੁਲ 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 ਸੱਚੀ ਹੈ ਜੀ, ਸੌ ਪਰਸੈਂਟ ਸੱਚੀ ਹੈ।
ਤੇ ਕਿਸ ਕਿਸ ਤਰ੍ਹਾਂ ਦੇ ਆਰਡਰ ਹੁੰਦੇ ਸੀਗੇ ਜਿਨ੍ਹਾਂ ਨੂੰ ਤੁਸੀਂ ਮਨਾ ਕੀਤਾ ਹੁਣ ਤੱਕ, ਜਿਹਦੇ ਕਰਕੇ ਤੁਹਾਡੀਆਂ ਤੁਹਾਡੇ ਤਬਾਦਲੇ ਹੁੰਦੇ ਰਹੇ?
ਬਸ ਜੀ, ਜਿਵੇਂ ਮੈਂ ਮੰਨ ਲਓ ਲੁਧਿਆਣੇ ਵਨ 'ਚ ਸੀਗਾ, ਉੱਥੇ ਦਰਸ਼ਨ ਸਿੰਘ ਸ਼ਿਵਾਲਿਕ ਐਮ ਐਲ ਏ ਸੀਗਾ, ਉਹ ਉਹ ਮੈਨੂੰ ਕਹਿੰਦਾ ਵੀ ਸਰਪੰਚ ਨੂੰ ਤੁਸੀਂ ਕੰਮ ਕਰਨ ਤੋਂ ਰੋਕੋ, ਕਿਉਂਕਿ ਉਹ ਕਾਂਗਰਸੀ ਸੀਗਾ।
ਹੂੰ।
ਮੈਂ ਕਿਹਾ ਵੀ ਜੀ ਉਹ ਕੰਮ ਠੀਕ ਕਰ ਰਿਹਾ, ਉਸ ਦਾ ਕੋਰਮ ਵੀ ਪੂਰਾ ਹੈਗਾ, ਅਤੇ ਮੈਂ ਕਿਸ ਆਧਾਰ 'ਤੇ ਰੋਕਾਂ ਕੰਮ? ਉਹ ਮੈਨੂੰ ਕਹਿੰਦਾ ਨਹੀਂ ਜੀ ਤੁਸੀਂ ਕਾਂਗਰਸੀਆਂ ਦੀ ਮਦਦ ਕਰਦੇ ਹੋ।
ਹੂੰ।
ਮੈਂ ਕਿਹਾ ਵੀ ਮੈਂ ਕਾਂਗਰਸੀਆਂ ਦੀ ਮਦਦ ਨਹੀਂ ਕਰਦਾ, ਮੈਂ ਤਾਂ ਅਕੋਰਡਿੰਗ ਟੂ ਰੂਲਸ ਕਰ ਰਿਹਾ ਸਾਰੀ ਗੱਲ, ਹੈ ਨਾ। ਅਤੇ ਉਹ ਮੈਨੂੰ ਬੁਰਾ ਭਲਾ ਬੋਲਣ ਲੱਗੇ ਅਤੇ ਮੈਂ ਆਪਦਾ ਛੱਡ ਕੇ ਆ ਗਿਆ। ਮੈਂ ਕਿਹਾ ਛੱਡੋ ਪਰੇ।
ਠੀਕ ਹੈ।
ਤਿੰਨ ਚਾਰ ਦਿਨਾਂ ਬਾਅਦ ਮੇਰੀ ਟਰਾਂਸਫਰ ਹੋ ਗਈ ਉੱਧਰ ਨਰੋਟ ਜੈਮਲ ਸਿੰਘ ਦੀ।
ਅੱਛਾ ਜੀ।
ਆਪਦਾ ਸਟੇਸ਼ਨ 'ਤੇ ਪਹੁੰਚ ਗਏ ਮੈਂ ਤਾਂ।
ਅੱਛਾ, ਕਿੰਨੀ ਵਾਰੀ ਟਰਾਂਸਫਰ ਹੋਈ ਹੈ?
ਮੇਰੀ ਫੋਰਟੀ ਫਾਈਵ ਟਾਈਮਜ਼ ਪਲੱਸ,
ਹੂੰ।
ਉਨਤਾਲੀ ਸਾਲ 'ਚ ਪੰਤਾਲੀ ਵਾਰ ਤੋਂ ਵੱਧ ਟਰਾਂਸਫਰ ਹੋਈ ਹੈ।
ਹੂੰ। ਠੀਕ ਹੈ।
ਅਤੇ ਜਿਹਦੇ 'ਚੋਂ ਮੈਂ ਪੰਜ ਪੰਜ ਸਾਲ ਦੀ ਵੀ ਸੀ ਮੇਰੀ ਸਟੇ, ਇੱਕ ਸਟੇ ਸੀਗੀ ਮੇਰੀ ਦੋ ਸਾਲ ਦੀ ਵੀ ਸੀਗੀ।
ਠੀਕ ਹੈ।
ਅਤੇ ਬਾਕੀ ਤੁਸੀਂ ਦੇਖ ਲਓ ਦੋ ਮਹੀਨੇ ਵੀ ਨਹੀਂ ਆਉਂਦੇ, ਦੋ ਮਹੀਨੇ, ਤਿੰਨ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਬਸ।
ਹੂੰ। ਠੀਕ ਹੈ।
ਹਾਂਜੀ ਹਾਂ।
ਅੱਛਾ, ਪਹਿਲਾਂ ਅਕਾਲੀ ਭਾਜਪਾ ਦਾ ਗੱਠਜੋੜ ਰਿਹਾ, ਇਸ ਵਾਰ ਭਾਜਪਾ ਆਪਣੇ ਪੈਰਾਂ ਤੇ ਖੁਦ ਚੁਣਾਵ ਜੋ ਆ ਉਹ ਲੜ ਰਹੀ ਹੈ, ਤਾਂ ਲੱਗਦਾ ਕਿ ਭਾਜਪਾ ਦੇ ਚਾਂਸਸ ਵੀ ਹੋ ਸਕਦੇ ਆ?
ਹੂੰ ਹੂੰ। ਕੰਪੀਟੀਸ਼ਨ 'ਚ ਤਾਂ ਹੈ ਜੀ ਭਾਜਪਾ, ਕੰਪੀਟੀਸ਼ਨ 'ਚ ਹੈਗੀ ਭਾਜਪਾ, ਅਤੇ ਕਾਂਗਰਸ ਦਾ ਵੀ ਮਤਲਬ ਕੰਪੀਟੀਸ਼ਨ 'ਚ ਹੈ।
ਹੂੰ। ਠੀਕ ਹੈ।
ਕਾਂਗਰਸ, ਭਾਜਪਾ ਔਰ ਆਪ ਵਾਲੇ।
ਹੂੰ।
ਅਕਾਲੀ ਦਲ ਤਾਂ ਮੇਰੇ ਹਿਸਾਬ ਨਾਲ ਚੌਥੇ ਨੰਬਰ 'ਤੇ ਰਹੂਗਾ।
ਕਿਉਂਕਿ ਉਹਨਾਂ ਦੀ ਤਾਂ ਪੰਜਾਬ ਬਚਾਓ ਰੈਲੀ ਵੱਲ।
ਹਾਂ, ਪੰਜਾਬ ਬਚਾਓ ਰੈਲੀ ਜੀ, ਉਹ ਤਾਂ ਪਰਿਵਾਰ ਬਚਾਓ ਰੈਲੀ ਆ ਉਹਨਾਂ ਦੀ।
ਹੂੰ। ਤੇ ਭਾਜਪਾ ਦੇ ਵਿੱਚ ਆਪਾਂ ਵੇਖ ਰਹੇ ਹਾਂ ਕਿ ਇਸ ਵੇਲੇ ਕਾਫੀ ਜ਼ਿਆਦਾ ਵਿਰੋਧ ਵੀ ਆਪਾਂ ਨੂੰ ਪਿੰਡਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਆ। ਇਸ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਇਹ ਸਥਿਤੀ ਪਹਿਲਾਂ ਕਦੇ ਵੇਖਣ ਨੂੰ ਮਿਲੀ ਆ ਤੁਹਾਡੇ ਕਾਰਜਕਾਲ ਦੌਰਾਨ ਕਿ ਪਹਿਲਾਂ ਕਿਸੇ ਸਰਕਾਰ ਦਾ ਇਸ ਹੱਦ ਤੱਕ ਵਿਰੋਧ ਹੋਇਆ ਹੋਵੇ ਜਾਂ ਕਿਸੇ ਪਾਰਟੀ ਦਾ ਵਿਰੋਧ ਹੋਇਆ ਹੋਵੇ?
ਨਹੀਂ ਜੀ, ਇਹ ਇਹ ਨਹੀਂ ਜੀ, ਇੰਨਾ ਵਿਰੋਧ ਕਦੇ ਨਹੀਂ ਹੋਇਆ। ਇਹ ਸਿਰਫ ਕਿਸਾਨ ਜਥੇਬੰਦੀਆਂ ਵਾਲੇ ਮਸਲੇ ਕਰਕੇ ਨਾ ਉਹ ਤਾਂ ਵਿਰੋਧ ਹੋ ਰਿਹਾ, ਨਹੀਂ ਵਿਰੋਧ ਵਾਲੀ ਕੋਈ ਗੱਲ ਤਾਂ ਇੰਨੀ ਲੱਗਦੀ ਨਹੀਂ ਹੈ।
ਜੀ। ਅੱਛਾ, ਬਤੌਰ ਭਾਰਤੀ ਨਾਗਰਿਕ ਮੰਗਾਂ ਤੁਹਾਨੂੰ ਜਾਇਜ਼ ਲੱਗਦੀਆਂ ਨੇ?
ਹੂੰ। ਮੰਗਾਂ ਜੀ ਇਸ ਤਰ੍ਹਾਂ ਹੈ ਵੀ ਜੇ ਇਹਨਾਂ ਦੀਆਂ ਮੰਗਾਂ ਕੁਛ ਸਹੀ ਵੀ ਹੋ ਸਕਦੀਆਂ, ਮਤਲਬ ਅਤੇ ਕੁਛ ਜਥੇਬੰਦੀਆਂ ਜ਼ਿਆਦਾ ਹੋਣ ਕਰਕੇ ਇਹ ਆਪਦੀਆਂ ਡਿਮਾਂਡਸ ਵਧਾ ਲੈਂਦੇ ਆ।
ਹੂੰ।
ਹਰ ਵਾਰੀ ਇਹਨਾਂ ਦੀਆਂ ਨਵੀਆਂ ਡਿਮਾਂਡਸ ਹੁੰਦੀਆਂ, ਮਤਲਬ ਇਹਨਾਂ ਨੂੰ ਮਤਲਬ ਉਹ ਰਹਿਣਾ ਚਾਹੀਦਾ ਆਪਣੀਆਂ ਮੰਗਾਂ 'ਤੇ ਕਾਇਮ ਰਹਿਣਾ ਚਾਹੀਦਾ ਜਿਹੜੀਆਂ ਇੱਕ ਵਾਰੀ ਕਰਨ। ਇਹ ਨਹੀਂ ਵੀ ਅੱਜ ਪੰਜ ਮੰਗਾਂ ਹੋ ਗਈਆਂ, ਪੰਜ ਹੋਰ ਵਧਾ ਲੈਣ, ਹੈ ਨਾ, ਤਾਂ ਫਿਰ ਉਹ ਤਾਂ ਉਹਦਾ ਉਹ ਤਾਂ ਉਹਦਾ ਤਾਂ ਕੋਈ ਹੱਲ ਹੀ ਨਹੀਂ ਗਾ।
ਹੂੰ। ਜੀ।
ਉਹਦਾ ਤਾਂ ਐਂ ਆ ਵੀ ਉਹ ਤਾਂ ਵੱਧਦੀਆਂ ਤੁਰੀਆਂ ਜਾਂਦੀਆਂ ਡਿਮਾਂਡਸ ਤਾਂ।
ਹੂੰ। ਸੋ ਪਿੰਡਾਂ ਦੀ ਗੱਲ ਕਰ ਲੈਂਦੇ ਹਾਂ ਸਰ ਆਪਾਂ ਕਿ ਪਿੰਡਾਂ ਦੇ ਵਿੱਚ ਅਕਸਰ ਮਸਲੇ ਹੋ ਜਾਂਦੇ ਨੇ। ਜ਼ਿਆਦਾਤਰ ਮਸਲੇ ਜੋ ਹੁੰਦੇ ਨੇ ਉਹ ਜ਼ਮੀਨਾਂ ਨੂੰ ਲੈ ਕੇ ਹੁੰਦੇ ਨੇ। ਸ਼ਾਮਲਾਟ ਦੀ ਜ਼ਮੀਨ ਦੇ ਜੋ ਮੁੱਦੇ ਨੇ, ਉਹ ਪ੍ਰਸ਼ਾਸਨ ਵੱਲੋਂ ਕਿੱਦਾਂ ਸੋਲਵ ਕੀਤੇ ਜਾਂਦੇ ਨੇ ਜਾਂ ਜੋ ਸੰਮਤੀਆਂ ਨੇ? ਸ਼ਾਮਲਾਟ ਦੀਆਂ ਜ਼ਮੀਨਾਂ ਦਾ ਪਹਿਲਾਂ ਇਹ ਦੱਸੋ ਵੀ ਇਹ ਸਾਰਾ ਸੰਦਰਭ ਹੈ ਸੰਦਰਭ ਹੈ ਕੀ ਹੈ?
ਜਿਹੜੀ ਸ਼ਾਮਲਾਤ ਹੁੰਦੀ ਹੈ ਜੀ, ਇਹਨਾਂ ਮਤਲਬ ਜਿਹੜੀ ਆਪਣੇ ਜਮ੍ਹਾਂਬੰਦੀ ਹੁੰਦੀ ਹੈ ਪੰਚਾਇਤ ਦੀ, ਉਸ 'ਚ ਸਾਰਾ ਦਰਸਾਇਆ ਹੁੰਦਾ ਹੈ ਵੀ ਇਸ ਪੰਚਾਇਤ ਦੀ ਕਿੰਨੀ ਜਗ੍ਹਾ ਹੈਗੀ ਹੈ, ਕਿੰਨੀ ਛੱਪੜਾਂ 'ਚ ਹੈ, ਕਿੰਨੀ ਸਕੂਲ ਵਾਸਤੇ ਹੈ, ਕਿੰਨੀ ਸ਼ਮਸ਼ਾਨ ਘਾਟ ਵਾਸਤੇ ਜਾਂ ਹੋਰ ਕੰਮਾਂ ਵਾਸਤੇ।
ਜੀ ਜੀ ਹੂੰ ਹੂੰ ਠੀਕ ਹੈ।
ਠੀਕ ਹੈ। ਜਿਹੜੇ ਕੋਈ ਨਜਾਇਜ਼ ਕਬਜ਼ੇ ਲੋਕ ਕਰ ਲੈਂਦੇ ਆ ਕਈ ਵਾਰੀ, ਉਹ ਉਸ ਨੂੰ ਮਤਲਬ ਪੰਚਾਇਤ ਨੂੰ ਨਜਾਇਜ਼ ਕਬਜ਼ੇ ਹਟਾਉਣ ਦਾ ਪੂਰਾ ਹੱਕ ਹੈਗਾ ਆਪ ਹੀ।
ਹੂੰ ਠੀਕ ਹੈ।
ਹਾਂ, ਤਾਂ ਉਸ 'ਚ ਜੇ ਕੋਈ ਨਹੀਂ ਛੱਡਦਾ ਤਾਂ ਉਸ ਦੇ ਖਿਲਾਫ ਇੱਕ ਕੇਸ ਪਾਉਣਾ ਪੈਂਦਾ ਹੈ, ਮਤਲਬ ਕਲੈਕਟਰ ਕਮ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਦੀ ਕੋਰਟ ਦੇ ਵਿੱਚ ਪੰਚਾਇਤ ਨੇ ਪਾਉਣਾ ਹੁੰਦਾ।
ਹੂੰ ਠੀਕ ਹੈ ਜੀ। ਠੀਕ ਹੈ।
ਅਤੇ ਬੀ ਡੀ ਓ ਦੀ ਸੁਪਰਵਿਜ਼ਨ 'ਚ ਜੇ ਪੈ ਜੇ ਤਾਂ ਜ਼ਿਆਦਾ ਵਧੀਆ, ਕਿਉਂਕਿ ਉਹ ਟੈਕਨੀਕਲ ਪੁਆਇੰਟਸ ਕਈ ਵਾਰੀ ਦੱਸ ਦਿੰਦੇ ਆ।
ਠੀਕ ਹੈ।
ਹਾਂ, ਅਤੇ ਉਹ ਫਿਰ ਕੇਸ ਚੱਲਦਾ ਤਾਂ ਤੱਥਾਂ ਦੇ ਆਧਾਰ 'ਤੇ ਉਹ ਫਿਰ ਫੈਸਲਾ ਲਗਭਗ ਪੰਚਾਇਤ ਦੇ ਹੱਕ 'ਚ ਹੀ ਹੋ ਜਾਂਦਾ, ਕਿਉਂਕਿ ਜਦੋਂ ਸ਼ਾਮਲਾਤ ਹੁੰਦੀ ਆ ਉਹ।
ਜੀ।
ਹਾਂ, ਇਸ ਤਰ੍ਹਾਂ ਹੈ ਜੀ।
ਅੱਛਾ, ਕੁਛ ਲੋਕ ਕੀ ਹੁੰਦਾ ਕਿ ਸ਼ਾਮਲਾਟ ਦੀ ਜ਼ਮੀਨ 'ਤੇ ਸਕੂਲ ਵਗੈਰਾ ਬਣਾ ਦਿੰਦੇ ਨੇ, ਅਤੇ ਉਹ ਕਿੰਨੇ ਸਮੇਂ ਦੀ ਲੀਜ਼ ਹੁੰਦੀ ਹੈ ਜਾਂ ਉਹਦਾ ਕੀ ਸਿਸਟਮ ਹੁੰਦਾ ਆ?
ਹਾਂਜੀ। ਲੀਜ਼ ਪ੍ਰਾਈਵੇਟ ਸਕੂਲ ਤਾਂ ਵੈਸੇ ਕਦੇ ਬਣਦੇ ਨਹੀਂ ਹੁੰਦੇ ਜੀ ਇਸ 'ਚ।
ਠੀਕ ਹੈ।
ਹਾਂ, ਜੇ ਕੋਈ ਮਤਲਬ ਸਕੂਲ ਬਣਨਾ ਵੀ ਹੈ, ਸਰਕਾਰੀ ਜ਼ਮੀਨ 'ਚ ਬਣਦਾ, ਉਸ 'ਚ ਕੋਈ ਉਹੀ ਨਹੀਂ ਹੁੰਦਾ। ਉਹ ਸਮਝੋ ਉਹਨਾਂ ਨੂੰ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਨੂੰ ਸਮਝੋ ਇੱਕ ਦਾਨ ਦੇ ਤੌਰ 'ਤੇ ਦੇ ਦਿੰਦੇ ਆ ਉਹ।
ਹੂੰ ਜਿਵੇਂ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਥਾਂ ਨੇ ਜਿੱਥੇ ਸ਼ਾਮਲਾਟ ਦੀਆਂ ਜ਼ਮੀਨਾਂ 'ਤੇ ਅੰਗਰੇਜ਼ੀ ਸਕੂਲ ਤੱਕ ਬਣੇ ਹੋਏ ਨੇ।
ਹਾਂ,
ਕਈ ਵਾਰੀ ਲੋਕ ਇਹ ਕਹਿ ਕੇ ਸਕੂਲ ਬਣਾ ਦਿੰਦੇ ਨੇ ਕਿ ਗਰੀਬ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹਦਾ ਖਰਚਾ ਚੱਕਿਆ ਜਾਊਗਾ, ਮੁਫਤ ਪੜ੍ਹਾਈ ਜਾਊ ਪੜ੍ਹਾਈ ਹੋਊਗੀ, ਪਰ ਉਸ ਤੋਂ ਬਾਅਦ ਸਿਨੈਰੀਓ ਹੀ ਬਦਲ ਜਾਂਦਾ ਆ।
ਇਹ ਜੀ ਉਹ ਕਮਿਟਮੈਂਟ ਤਾਂ ਕਰ ਲੈਂਦੇ ਆ, ਪਰ ਉਹ ਮਤਲਬ ਕੋਈ ਹੈ ਨਹੀਂ ਇਹੋ ਜਿਹੀ ਪ੍ਰੋਵੀਜ਼ਨ ਵੀ ਉਹ ਪੜ੍ਹਾਈ ਮੁਫਤ ਕਰਦੇ ਜਾਂ ਹੋਰ ਕਰਦੇ ਨੇ।
ਹੂੰ ਕੀ ਕੀ ਕੋਈ ਐਸਾ ਹੈ ਤਰੀਕਾ ਕਿ ਉਹ ਜ਼ਮੀਨ ਉਹਨਾਂ ਤੋਂ ਵਾਪਸ ਲੈ ਲਈ ਜਾਵੇ?
ਨਹੀਂ ਜੀ, ਜਦੋਂ ਇੱਕ ਵਾਰੀ ਇੱਕ ਨਹੀਂ ਜੀ, ਜਾਂ ਇਸ ਤਰ੍ਹਾਂ ਹੈ ਜੀ, ਕਾਨੂੰਨ ਤਾਂ ਨਹੀਂ ਹੈ, ਲੇਕਿਨ ਇਸ ਤਰ੍ਹਾਂ ਹੈ ਵੀ ਜਿਹੜੀ ਕਮਿਟਮੈਂਟ ਅਗਲੇ ਨੇ ਕੀਤੀ ਹੁੰਦੀ ਹੈ, ਜਾਂ ਤਾਂ ਉਹ ਰਿਟਨ 'ਚ ਕਰਨ।
ਇੱਦਾਂ ਦਾ ਕੋਈ ਕਾਨੂੰਨ ਹੈ ਕਿ ਨਹੀਂ? ਹੂੰ
ਜੇ ਰਿਟਨ 'ਚ ਕੀਤੀ ਹੈ ਫਿਰ ਤਾਂ ਆਪਾਂ ਉਹਨਾਂ ਦੇ ਖਿਲਾਫ ਐਕਸ਼ਨ ਵੀ ਕਰ ਸਕਦੇ ਹਾਂ।
ਜੀ।
ਜਦੋਂ ਰਿਟਨ 'ਚ ਨਹੀਂ ਕੀਤੀ ਹੁੰਦੀ ਕਮਿਟਮੈਂਟ, ਫਿਰ ਤਾਂ ਆਪਾਂ ਉਹਨਾਂ ਤੋਂ ਵਾਪਸ ਨਹੀਂ ਲੈ ਸਕਦੇ ਹਾਂ।
ਹੂੰ ਜੀ।
ਹਾਂ।
ਅੱਛਾ, ਹੁਣ ਆਪਾਂ ਇਸ ਹਲਕੇ ਦੀ ਗੱਲ ਕਰ ਲੈਂਦੇ ਹਾਂ। ਤੁਸੀਂ ਇੱਕ ਨਾਗਰਿਕ ਵੀ ਹੋ, ਇੱਕ ਟੈਕਸ ਪੇਅਰ ਵੀ ਹੋ।
ਹਾਂਜੀ। ਹਾਂਜੀ ਹਾਂਜੀ।
ਸਿਸਟਮ ਬਾਰੇ ਕੀ ਕਹਿਣਾ ਚਾਹੋਗੇ, ਜੋ ਇਸ ਵੇਲੇ ਇਸ ਹਲਕੇ ਦਾ ਸਿਸਟਮ ਆ, ਇਹ ਤੋਂ ਕਿੰਨੇ ਕੁ ਸੈਟੀਸਫਾਈ ਹੋ, ਕਿੰਨੇ ਕੁ ਨੰਬਰ ਦਿੰਦੇ ਹੋ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ?
ਦਸ ਚੋਂ ਤਿੰਨ ਚਾਰ ਹੀ ਕਹਿ ਸਕਦੇ ਹਾਂ ਜੀ ਵੱਧ ਤੋਂ ਵੱਧ।
<laughs> ਦਸ ਚੋਂ ਤਿੰਨ ਚਾਰ, ਵਜ੍ਹਾ ਕੀ ਆ ਵੀ ਤੁਸੀਂ ਇੰਨੇ ਨੰਬਰ ਕੱਟ ਲਏ?
ਵਜ੍ਹਾ ਤਾਂ ਇਸ ਤਰ੍ਹਾਂ ਹੈ ਜੀ ਵੀ ਸਿਸਟਮ ਹੀ ਕਰਪਟ ਹੋਇਆ ਪਿਆ ਸਾਰਾ, ਕੋਈ ਕੰਮ ਬਿਨਾਂ ਪੈਸੇ ਤੋਂ ਹੁੰਦਾ ਨਹੀਂ ਹੈ, ਹੈ ਨਾ।
ਠੀਕ ਹੈ। ਹੂੰ
ਅਤੇ ਜਾਂ ਫਿਰ ਲਾਈਨਾਂ 'ਚ ਲੱਗਣਾ ਪੈਂਦਾ ਹੈ, ਲਾਈਨਾਂ 'ਚ ਲੱਗ ਕੇ ਵੀ ਬੰਦੇ ਦਾ ਹੁੰਦਾ ਨਹੀਂ। ਵੈਸੇ ਸਿਸਟਮ ਨੂੰ ਸੁਧਾਰਨ ਲਈ ਮੈਂ ਇੱਕ ਸੁਜੈਸ਼ਨ ਸੁਜੈ ਹਾਂ ਸੁਜੈਸ਼ਨ ਇਸ ਤਰ੍ਹਾਂ ਹੈ ਵੀ ਔਨਲਾਈਨ ਹੋਵੇ ਸਾਰਾ ਕੰਮ,
ਬਿਲਕੁਲ ਬਿਲਕੁਲ। ਹੂੰ
ਸਾਰਾ ਕੰਮ ਔਨਲਾਈਨ ਹੋਵੇ।
ਪੰਜਾਬ ਸਰਕਾਰ ਤਾਂ ਕਲੇਮ ਕਰ ਰਹੀ ਹੈ ਕਿ ਹੁਣ ਸਿਸਟਮ ਆਨਲਾਈਨ ਕੀਤਾ ਜਾ ਰਿਹਾ ਸਾਰਾ।
ਹਾਂ, ਸਾਰਾ ਕੰਮ ਔਨਲਾਈਨ ਹੋ ਜੇ ਅਤੇ ਉਸ 'ਚ ਅਫ ਮਤਲਬ ਡਿਪਾਰਟਮੈਂਟ ਦੇ ਸਾਰੇ ਅਫੀਸ਼ੀਅਲਸ ਦੀ ਡਿਊਟੀ ਵੰਡੀ ਜਾਵੇ ਵੀ ਕਲਰਕ ਨੇ ਦੋ ਦਿਨ ਲਾਉਣੇ ਹੈ, ਸੁਪਰਡੈਂਟ ਨੇ ਇੱਕ ਦਿਨ ਲਾਉਣਾ
ਹੂੰ ਹੂੰ ਹੂੰ
ਅਤੇ ਅਫੀਸਰ ਨੇ ਵੀ ਇੱਕ ਦਿਨ ਲਾਉਣਾ।
ਹੂੰ
ਡੋਂਗਲ ਵਾਲਾ ਸਿਸਟਮ ਵੈਸੇ ਵਧੀਆ ਚੱਲਿਆ ਹੋਇਆ, ਜੇ ਇਸ ਤਰ੍ਹਾਂ ਹੋ ਜੇ ਵੀ ਉਹਨਾਂ ਨੇ ਦੋ ਦਿਨਾਂ 'ਚ ਉਸ ਨੂੰ ਕੰਪਲੀਟ ਕਰਨਾ ਹੀ ਕਰਨਾ, ਫਿਰ ਮੈਨੂੰ ਲੱਗਦਾ ਰਿਸ਼ਵਤ ਵੀ ਹਟ ਸਕਦੀ ਹੈ।
ਹੂੰ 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 ਹੂੰ
ਹਾਂ, ਜਿੰਨਾ ਚਿਰ ਔਨਲਾਈਨ ਨਹੀਂ ਕੋਈ ਕੰਮ ਹੁੰਦਾ। ਹੁਣ ਜਿਹੜੀਆਂ ਰਜਿਸਟਰੀਆਂ ਲੋਕ ਵਿਚਾਰੇ ਕਰਾਉਣ ਜਾਂਦੇ ਹੈ ਤਹਿਸੀਲਾਂ 'ਚ, ਇਹ ਰਜਿਸਟਰੀਆਂ ਵੀ ਮਤਲਬ ਜੇ ਔਨਲਾਈਨ ਬੰਦਾ ਅਪਲਾਈ ਕਰ ਦੇਵੇ ਵੀ ਮੈਂ ਆਹ ਰਜਿਸਟਰੀ ਕਰਾਉਣੀ ਹੈ, ਔਨਲਾਈਨ ਅਪਲਾਈ ਹੋ ਜਾਵੇ, ਅਤੇ ਜਦੋਂ ਔਨਲਾਈਨ ਹੋ ਗਿਆ ਤਾਂ ਉਹ ਬਾਊਂਡ ਹੋ ਜਾਣਗੇ ਅਤੇ ਉਸ 'ਤੇ ਲਿਮਟ ਹੋਵੇ ਵੀ ਤੁਸੀਂ ਭਾਈ ਦੋ ਦਿਨਾਂ 'ਚ ਕਰਨੀ ਕਰਨੀ ਹੈ ਜਾਂ ਹਫ਼ਤੇ 'ਚ ਕਰਨੀ ਕਰਨੀ ਹੈ।
ਜੀ। ਹੂੰ ਹੂੰ ਠੀਕ ਹੈ। ਹੂੰ ਠੀਕ ਹੈ। ਜੀ।
ਜੇ ਇਸ ਤਰ੍ਹਾਂ ਦਾ ਸਿਸਟਮ ਨਹੀਂ ਹੈ ਤਾਂ ਫਿਰ ਤਾਂ ਕਰਪਸ਼ਨ ਹੀ ਹੈ ਫਿਰ।
ਕਰਪਸ਼ਨ ਹੈ।
ਹਾਂ,
ਅੱਛਾ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਸੇ ਹਲਕੇ ਤੋਂ ਐਨ ਕੇ ਸ਼ਰਮਾ ਨੇ, ਤੁਸੀਂ ਉਹਨਾਂ ਦਾ ਕਾਰਜਕਾਲ ਵੇਖਿਆ ਆ, ਉਹਨਾਂ ਦੇ ਕਾਰਜਕਾਲ ਦੇ ਵਿੱਚ ਜੋ ਕੁਝ ਹੋਇਆ ਜਾਂ ਸ਼ਹਿਰ ਦਾ ਜੋ ਵਿਕਾਸ ਹੋਇਆ ਜਾਂ ਹਲਕੇ ਦੇ ਵਿੱਚ ਜੋ ਕੰਮ ਹੋਏ ਆ, ਉਸ ਤੋਂ ਤੁਸੀਂ ਸੈਟੀਸਫਾਈ ਹੋ?
ਸੈਟਿਸਫਾਈਡ ਤਾਂ ਐਂ ਹੈ ਜੀ, ਉਹਨਾਂ ਨੇ ਆਪਣੀ ਫਲੈਟ ਬਣਾ ਬਣਾ ਵੇਚੇ ਹੈ, ਠੀਕ ਹੈ, ਆਪਣੀ ਕਮਾਈ ਕੀਤੀ ਹੈ।
ਹੂੰ
ਮੈਂ ਇੱਥੇ ਜੀਰਕਪੁਰ ਮਤਲਬ ਆਉਣ ਤੋਂ ਪਹਿਲਾਂ ਇਹ ਹੁੰਦਾ ਸੀ, ਮਤਲਬ ਸੁਣਿਆ ਸੀ ਮੈਂ ਵੀ ਇਹ ਸਾਈਕਲ 'ਤੇ ਆਉਂਦੇ ਹੁੰਦੇ ਸੀ ਲੋਹਗੜ੍ਹ ਤੋਂ।
ਹੂੰ
ਅੱਜ ਪਤਾ ਹੀ ਨਹੀਂ ਇਹਨਾਂ ਦੀ ਕਿੰਨੀ ਆਮਦਨ ਹੈਗੀ ਹੈ, ਕਿੰਨੀ ਕਮਾਈ ਹੈ।
ਹੂੰ
ਵੀ ਇਹਨਾਂ ਨੇ ਅਕਾਲੀ ਦਲ ਦੇ ਮੈਂਬਰ ਹੁੰਦੇ ਹੋਏ ਇਹਨਾਂ ਨੇ ਇਹ ਰਲ ਮਿਲ ਕੇ ਇੰਨੇ ਕੰਮ ਮਤਲਬ ਕੀਤੇ ਆ, ਈਵਨ ਕਿ ਪਤਾ ਲੱਗਿਆ ਪਿੱਛੇ, ਮਤਲਬ ਵੀਡੀਓਜ਼ ਕਈ ਦੇਖੀਆਂ ਵੀ ਸ਼ਾਮਲਾਟ ਜ਼ਮੀਨਾਂ 'ਤੇ ਵੀ ਇਹ ਮਤਲਬ ਫਲੈਟ ਫਲੂਟ ਬਣਾਏ ਹੋਏ ਆ।
ਇਹ ਹੋ ਸਕਦਾ ਵਿਧਾਇਕ ਕਰਦੇ ਨੇ ਇੱਦਾਂ?
ਪੋਲੀਟ ਜਦੋਂ ਪਾਵਰ 'ਚ ਹੁੰਦੇ ਆ ਜੀ, ਕੋਈ ਨਾ ਕੋਈ ਪ੍ਰਵਾਨਗੀ ਨਾ ਕੁਛ ਹੋਰ, ਸਾਰਾ ਕੁਛ ਕਰ ਸਕਦੇ ਜੀ।
ਹੂੰ
ਪਾਵਰ ਦੀ ਉਦੋਂ ਇਹਨਾਂ ਨੂੰ ਮਤਲਬ ਇੱਕ ਡਰ ਚੱਕਿਆ ਜਾਂਦਾ ਹੈਗਾ ਵੀ ਸਾਨੂੰ ਕੋਈ ਡਰ ਨਹੀਂ ਕਿਸੇ ਦਾ।
ਹੂੰ ਹੂੰ ਹੂੰ
ਜਦੋਂ ਪਾਵਰ 'ਚ ਹੁੰਦੇ ਆ ਉਦੋਂ ਇਹ ਸ਼ੇਰ ਹੁੰਦੇ ਆ।
ਹਲਕੇ ਦੇ ਨਕਸ਼ੇ ਤੋਂ ਲੋਕ ਬਹੁਤ ਪਰੇਸ਼ਾਨ ਨੇ, ਕਹਿੰਦੇ ਆਉਣਾ ਜਾਣਾ ਬਹੁਤ ਮੁਸ਼ਕਿਲ ਹੈ, ਸੜਕਾਂ ਦੇ ਔਰ ਗਲੀਆਂ ਦੇ ਹਾਲ ਵੇਖ ਕੇ ਤਾਂ ਰੋਣਾ ਆ ਜਾਂਦਾ।
ਤੁਸੀਂ ਦੇਖੋ ਜੀ, ਇੱਥੇ ਤਾਂ ਜੀਰਕਪੁਰ ਦੇ ਵਿੱਚ ਕੋਈ ਪਾਰਕ ਨਹੀਂ ਹੈ, ਠੀਕ ਹੈ, ਗਲੀਆਂ ਛੋਟੀਆਂ ਛੋਟੀਆਂ, ਕੋਈ ਪਲੈਨਿੰਗ ਨਹੀਂ ਹੈ। ਮਤਲਬ ਸਿਸਟਮ ਤਾਂ ਜੇ ਸਹੀ ਰੱਖਿਆ ਹੁੰਦਾ ਪਹਿਲਾਂ ਤੋਂ ਹੀ, ਹੈ ਨਾ, ਕਿਉਂਕਿ ਸਾਰਾ ਇਹ ਜਿਹੜਾ ਦੋ ਹਜ਼ਾਰ ਤੋਂ ਬਾਅਦ ਜ਼ੀਰਕਪੁਰ ਵਸਿਆ, ਹੈ ਨਾ, ਤਾਂ ਉਦੋਂ ਪਹਿਲਾਂ ਮਤਲਬ ਜੇ ਸਿਸਟਮ ਸਹੀ ਰੱਖਿਆ ਹੁੰਦਾ ਤਾਂ ਬਹੁਤ ਕੁਝ ਹੋ ਸਕਦਾ ਸੀਗਾ।
ਜੀ। ਹੂੰ। ਅੱਛਾ, ਕੁੱਲ ਮਿਲਾ ਕੇ ਜ਼ਿੰਮੇਵਾਰੀ ਕਿਸ ਦੀ ਹੈ? ਇਹ ਵਿਧਾਇਕ ਦੀ ਜ਼ਿੰਮੇਵਾਰੀ ਹੁੰਦੀ ਹੈ, ਇਹ ਨਗਰ ਕੌਂਸਲ ਦੀ ਜ਼ਿੰਮੇਵਾਰੀ ਹੁੰਦੀ ਹੈ ਜਾਂ ਸੰਬੰਧਿਤ ਅਫਸਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ?
ਇਹ ਜੀ ਉਹ ਮਤਲਬ ਪੋਲੀਟੀਕਲ ਬੰਦਿਆਂ ਦੀ ਵੀ ਹੁੰਦੀ ਹੈ, ਆਫੀਸਰਜ਼ ਦੀ ਵੀ ਹੁੰਦੀ ਹੈ।
ਹੂੰ ਹੂੰ
ਮੁਲਾਜ਼ਮਾਂ ਨੇ ਤਾਂ ਵਿਚਾਰਿਆਂ ਨੇ ਕੰਮ ਕਰਨਾ ਹੁੰਦਾ ਹੇਠਲਿਆਂ ਨੇ।
ਨਹੀਂ, ਅਕਸਰ ਜਦੋਂ ਲੋਕ ਸ਼ਿਕਾਇਤ ਕਰਦੇ ਆ ਤਾਂ ਮੰਨ ਲਓ ਕੋਈ ਲੋਕ ਸਭਾ ਚੋਣਾਂ ਦਾ ਉਮੀਦਵਾਰ ਪਹੁੰਚਦਾ ਤਾਂ ਉਹ ਕਹਿ ਦਿੰਦੇ ਨੇ ਕਿ ਜੀ ਤੁਹਾਡੇ ਹਲਕੇ ਦੇ ਵਿੱਚ ਕੰਮ ਨਹੀਂ ਹੋਇਆ, ਅਤੇ ਜਦੋਂ ਐਮ ਸੀ ਦੀ ਗੱਲ ਆਉਂਦੀ ਹੈ ਤਾਂ ਐਮ ਸੀ ਕਹਿੰਦੇ ਆ ਕਿ ਸਰਕਾਰ ਕੰਮ ਨਹੀਂ ਹੋਣ ਦਿੰਦੀ। ਇਹ ਸਰਕਾਰ ਦੇ ਕੋਲ ਇੰਨੀ ਪਾਵਰ ਹੁੰਦੀ ਹੈ ਕਿ ਉਹ ਜੋ ਹਲਕੇ ਦੇ ਕੰਮ ਨੇ ਉਹਨਾਂ ਨੂੰ ਰੋਕ ਸਕੇ, ਜਾਂ ਐਮ ਸੀ ਦੇ ਵਿੱਚ ਇੰਨੀ ਪਾਵਰ ਹੁੰਦੀ ਹੈ ਕਿ ਉਹ ਸਰਕਾਰ ਦੀ ਆਰਡਰਸ ਨੂੰ ਚੈਲੰਜ ਕਰ ਸਕੇ?
ਨਹੀਂ ਜੀ, ਇਸ ਤਰ੍ਹਾਂ ਹੁੰਦਾ ਜੀ ਵੀ ਜਿਹੜਾ ਕੋਈ ਏਰੀਏ ਦੇ ਵਿੱਚ ਕੰਮ ਹੋਣ ਵਾਲੇ ਹੈ, ਉਹ ਉਹਨਾਂ ਦੀ ਮਤਲਬ ਇੱਕ ਮੀਟਿੰਗ ਬੁਲਾਉਣ ਸਾਰੇ ਐਮ ਸੀਜ਼ ਦੀ, ਹੈ ਨਾ, ਸਾਰੇ ਐਮ ਸੀਜ਼ ਦੀ ਮੀਟਿੰਗ ਬੁਲਾਉਣ, ਉਹਨਾਂ ਨੂੰ ਪੁੱਛਣ ਵੀ ਤੁਹਾਡੇ ਕੀ ਕੀ ਕੰਮ ਹੋਣ ਵਾਲੇ, ਪਬਲਿਕ ਦੀਆਂ ਡਿਮਾਂਡਸ ਕੀ ਹੈ।
ਹੂੰ ਹੂੰ ਹੂੰ
ਤਾਂ ਜਦੋਂ ਡਿਮਾਂਡਸ ਉਹ ਦੱਸਣਗੇ ਅਤੇ ਉਹਨੂੰ ਇਕੱਠੀ ਕਰਕੇ ਰਿਪੋਰਟ ਨੂੰ ਕੰਪਾਈਲ ਕਰਕੇ ਤਾਂ ਉਹ ਸਾਰੇ ਕੰਮ ਕਰਵਾਏ ਜਾ ਸਕਦੇ, ਕੋਈ ਵੱਡੀ ਗੱਲ ਨਹੀਂ।
ਜੀ।
ਟਾਈਮ ਤੋਂ ਪਹਿਲਾਂ ਕਰਵਾਏ ਜਾ ਸਕਦੇ।
ਹੂੰ
ਹੁਣ ਜਿਵੇਂ ਇਲੈਕਸ਼ਨ ਹੈ ਹੁਣ ਤਾਂ, ਹੈ ਨਾ, ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਕਰਵਾਏ ਜਾ ਸਕਦੇ ਸੀ, ਚਾਰ ਮਹੀਨੇ ਪਹਿਲਾਂ ਵੀ ਕਰਵਾਏ ਜਾ ਸਕਦੇ ਸੀਗੇ।
ਜੀ।
ਕੋਈ ਪ੍ਰਧਾਨ ਹੈ ਜਾਂ ਈ ਓ ਹੈ, ਜ਼ਿੰਮੇਵਾਰ ਤਾਂ ਉਹੀ ਹੈ ਨਾ ਇਹਨਾਂ ਚੀਜ਼ਾਂ ਦੇ।
ਜੀ, ਬਿਲਕੁਲ। ਤਾਂ ਜ਼ਿੰਮੇਵਾਰ ਜੋ ਨੇ ਉਹਨਾਂ ਵੱਲੋਂ ਆਪਣੀ ਡਿਊਟੀ ਨਹੀਂ ਨਿਭਾਈ ਗਈ, ਤਾਂ ਕਰਕੇ ਕੰਮ ਫਸੇ ਦੇ ਫਸੇ ਹੋਏ ਨੇ।
ਬਿਲਕੁਲ ਜੀ, ਬਿਲਕੁਲ, ਹਾਂ ਹਾਂ ਹਾਂ। ਪਬਲਿਕ ਬਾਕੀ ਐਂ ਆ ਵੀ ਪਬਲਿਕ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਵੀ ਜਿਹੜੇ ਕੰਮ ਟਾਈਮ 'ਤੇ ਹੋ ਮਤਲਬ ਹੋ ਰਹੇ ਹੈ ਵੀ ਉਹਨਾਂ 'ਚ ਕੋਈ ਅੜਿੱਕਾ ਨਾ ਬਣਨ।
ਜੀ, ਬਿਲਕੁਲ। ਅੱਛਾ, ਓਵਰਆਲ ਕੀ ਲੱਗਦਾ ਸਰ ਕਿ ਸਰਕਾਰ ਕਿਹਦੀ ਆਉਣੀ ਚਾਹੀਦੀ ਹੈ?
ਸੈ ਸਰਕਾਰ ਤਾਂ ਜੀ ਸਟਰੋਂਗ ਤਾਂ ਵੈਸੇ ਨਰਿੰਦਰ ਮੋਦੀ ਹੋਈ ਹੈ।
ਜੀ।
ਹਾਂ, ਇੰਡੀਆ ਵਾਸਤੇ ਇਸ ਸਟੇਜ 'ਤੇ।
ਹੂੰ
ਕੱਲ੍ਹ ਨੂੰ ਕੋਈ ਹੋਰ ਪਾਰਟੀ ਦਾ ਹੋ ਜਾਵੇ ਮਤਲਬ ਅਗਲੇ ਇਲੈਕਸ਼ਨ ਤੱਕ, ਉਹ ਫਿਰ ਵੱਖਰੀ ਚੀਜ਼ ਹੈ।
ਹੂੰ ਹੂੰ ਪਰ ਤੁਹਾਨੂੰ ਉਹਨਾਂ ਦੀ ਸਥਿਤੀ ਮਜ਼ਬੂਤ ਲੱਗਦੀ ਹੈ?
ਹਾਂ, ਇੱਕ ਵਾਰੀ ਤਾਂ ਇਸ ਸਟੇਜ 'ਤੇ ਤਾਂ ਇਹੀ ਹੈ ਵੀ ਦੇਸ਼ ਨੂੰ ਸਿਰਫ ਨਰਿੰਦਰ ਮੋਦੀ ਹੀ ਚਲਾ ਸਕਦਾ।
ਹੂੰ।
ਹਾਂ।
ਅੱਛਾ, ਪੰਜਾਬ ਦੇ ਵਿੱਚ ਕੀ ਸਥਿਤੀ ਵੇਖਦੇ ਹੋ ਫਿਰ?
ਸਰਕਾਰਾਂ ਨੂੰ ਬਸ ਪਬਲਿਕ ਦੀਆਂ ਰੱਖਣੀਆਂ ਉਹ ਚਾਹੀਦੀਆਂ, ਆਪਣਾ ਕੰਮ ਕਰਨੇ ਚਾਹੀਦੇ ਟਾਈਮ ਨਾਲ, ਤਾਂ ਜੋ ਜੇ ਇਹਨਾਂ ਨੇ ਦੁਬਾਰਾ ਆਉਣਾ ਸਰਕਾਰ 'ਚ ਤਾਂ ਇਹਨਾਂ ਨੂੰ ਲੋਕਾਂ ਦੇ ਕੰਮ ਕਰਨੇ ਚਾਹੀਦੇ ਟਾਈਮ 'ਤੇ।
ਹੂੰ ਹੂੰ ਪੰਜਾਬ ਭਾਜਪਾ ਨੂੰ ਪ੍ਰਵਾਨ ਕਰੇਗਾ ਆਉਣ ਵਾਲੇ ਸਮੇਂ 'ਚ, ਕੀ ਲੱਗਦਾ?
ਮੁਸ਼ਕਲ ਲੱਗਦਾ ਜੀ ਮੈਨੂੰ।
ਹਾਲੇ ਮੁਸ਼ਕਿਲ ਲੱਗਦਾ?
ਹਾਂ, ਹਜੇ ਮੁਸ਼ਕਲ ਹੈ, ਹਜੇ ਕਾਫੀ ਟਾਈਮ ਲੱਗ ਜੂਗਾ।
ਹੂੰ।
ਹੋ ਜਾਊਗੀ ਭਾਜਪਾ ਮਤਲਬ ਪੰਜਾਬ 'ਚ ਕਾਮਯਾਬ, ਪਰ ਹਲੇ ਮੁਸ਼ਕਲ ਲੱਗਦਾ।
ਠੀਕ ਹੈ।
ਹਾਂ।
ਕਾਂਗਰਸ ਅਕਾਲੀ ਦਲ, ਅਕਾਲੀ ਦਲ ਦੀ ਤੁਸੀਂ ਜ਼ਿਕਰ ਕਰ ਚੁੱਕੇ ਹੋ ਕਿ ਫਿਲਹਾਲ ਹੋਂਦ ਆਪਣੀ ਲੱਭ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਕਾਂਗਰਸ ਤੇ ਆਮ ਆਦਮੀ ਪਾਰਟੀ?
ਕਾਂਗਰਸ ਤੇ ਆਮ ਆਦਮੀ ਪਾਰਟੀ ਇਹਨਾਂ ਦਾ ਬਰਾਬਰ ਜਿਹਾ ਹੈ ਜੀ, ਮਤਲਬ ਮੇਰੇ ਮੁਤਾਬਕ ਬਈ ਜੇ ਇੱਕ ਚਾਲੀ, ਇੱਕ ਮਤਲਬ ਪੰਤਾਲੀ ਤੇ ਦੂਜਾ ਪਚਵੰਜਾ, ਬਸ ਇੰਨਾ ਕੁ ਫਰਕ ਹੈ ਇਹਨਾਂ 'ਚ।
ਹੂੰ ਠੀਕ ਹੈ।
ਹਾਂ।
ਠੀਕ ਹੈ, ਤਾਂ ਬਿਲਕੁਲ ਚਰਚਾ ਦਾ ਵਿਸ਼ਾ ਜੋ ਹੈ ਉਹ ਅੱਗੇ ਚੱਲਦਾ ਰਹੇਗਾ। ਫਿਲਹਾਲ ਵਕਤ ਹੋਰ ਇਜਾਜ਼ਤ ਨਹੀਂ ਦਿੰਦਾ, ਗੱਲਾਂ ਬਹੁਤ ਸਾਰੀਆਂ ਕਰਨ ਵਾਲੀਆਂ ਨੇ ਔਰ ਜੋ ਲੋਕ ਸਭਾ ਇਲੈਕਸ਼ਨ ਦੇ ਮੁੱਦੇ ਨੇ ਉਹ ਵੀ ਹਜੇ ਬਹੁਤ ਸਾਰੇ ਪਏ ਨੇ ਡਿਸਕਸ ਕਰਨ ਵਾਲੇ, ਪਰ ਸਮੇਂ ਦੇ ਨਾਲ ਇਹ ਵੀ ਵੇਖਣਾ ਹੋਵੇਗਾ ਕਿ ਨਾਮਜ਼ਦਗੀਆਂ ਕਿਸ ਹੱਦ ਤੱਕ ਜਾਂਦੀਆਂ ਨੇ ਔਰ ਲਿਸਟਾਂ ਵੀ ਲਗਾਤਾਰ ਜਾਰੀ ਹੋ ਰਹੀਆਂ ਨੇ। ਅੱਛਾ, ਜਾਣ ਤੋਂ ਪਹਿਲਾਂ ਸਰ ਇੱਕ ਆਖਰੀ ਸਵਾਲ, ਮੈਂ ਸੰਗਰੂਰ ਜੋ ਆਪਾਂ ਕਹਿ ਦਿੰਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਵੀ ਗੜ੍ਹ ਮੰਨਿਆ ਜਾਂਦਾ ਹੈ ਔਰ ਇਸ ਵੇਲੇ ਹੌਟ ਹੌਟ ਸੀਟ ਆਪਾਂ ਕਹਿ ਰਹੇ ਹਾਂ, ਤਾਂ ਅਰਵਿੰਦ ਖੰਨਾ ਨੂੰ ਟਿਕਟ ਮਿਲੀ ਹੈ ਬੀਤੇ ਦਿਨ ਭਾਜਪਾ ਤੋਂ, ਦੂਜੇ ਪਾਸੇ ਸੁਖਪਾਲ ਖਹਿਰਾ ਭੁਲੱਥ ਤੋਂ ਆ ਕੇ ਉੱਥੇ ਲੜ ਰਹੇ ਨੇ। ਮੀਤ ਹੇਅਰ ਜੋ ਨੇ ਉਹ ਆਮ ਆਦਮੀ ਪਾਰਟੀ ਦੇ ਕੱਦਾਵਰ ਨੇਤਾ ਵਿੱਚੋਂ ਇੱਕ ਨੇ, ਤਾਂ ਕਿਸ ਦਾ ਪਲੜਾ ਤੁਹਾਨੂੰ ਭਾਰੀ ਲੱਗਦਾ? ਸੰਗਰੂਰ ਦੇ ਲੋਕਾਂ ਦੀ ਸਾਈਕੀ ਕੀ ਹੈ, ਕਿੰਨਾ ਕੁ ਸਮਝਦੇ ਹੋ?
ਉੱਥੇ ਜੀ ਆਪਣਾ ਸੰਗਰੂਰ ਵਾਸਤੇ ਤਾਂ ਸੁਖਪਾਲ ਖਹਿਰਾ ਨੂੰ ਇੱਕ ਤਾਂ ਲੀਡਰ ਦੂਸਰੇ ਹਲਕੇ ਦਾ ਹੋ ਗਿਆ, ਇੱਕ ਆਪਣਾ ਗੋਲਡੀ ਜਿਹੜੇ ਪਹਿਲੇ ਐਮ ਐਲ ਏ ਸੀਗੇ ਕਾਂਗਰਸ ਦੇ, ਉਹ ਚਲੇ ਗਏ ਦੂਸਰੀ ਪਾਰਟੀ 'ਚ, ਇਸ ਕਰਕੇ ਉਹਨਾਂ ਨੂੰ ਇਸ ਚੀਜ਼ ਦਾ ਲੋਸ ਹੋਏਗਾ।
ਹੂੰ ਜੀ ਜੀ ਹੂੰ ਹੂੰ ਲੋਸ ਹੋਏਗਾ।
ਹਾਂ, ਲੋਸ ਹੋਏਗਾ।
ਹੂੰ
ਅਤੇ ਬਾਕੀ ਕੰਪੀਟੀਸ਼ਨ ਇਹਨਾਂ 'ਚ ਅਰਵਿੰਦ ਖੰਨਾ ਵੀ ਔਰ ਮੀਤ ਹੇਅਰ ਵੀ,
ਹੂੰ
ਔਰ ਇਸ ਦਾ ਥੋੜ੍ਹਾ ਜਿਹਾ ਇਸ ਕਾਂਗਰਸ ਦਾ ਜਿਹੜਾ ਹੈਗਾ ਸੁਖਪਾਲ ਖਹਿਰਾ, ਵੈਸੇ ਕੰਪੀਟੀਸ਼ਨ ਤਿੰਨਾਂ 'ਚ ਹੀ ਹੈ, ਲੇਕਿਨ ਇਸ ਨੂੰ ਇਸ ਚੀਜ਼ ਦਾ ਲੋਸ ਹੋਏਗਾ ਵੀ ਇਹ ਇਸ ਗੋਲਡੀ ਚਲਾ ਗਿਆ ਇੱਧਰੋਂ ਕਾਂਗਰਸ 'ਚੋਂ।
ਹੂੰ ਠੀਕ ਹੈ। ਤਾਂ ਕਿਤੇ ਨਾ ਕਿਤੇ ਕੜਾ ਮੁਕਾਬਲਾ ਤੁਸੀਂ ਜ਼ਿਆਦਾਤਰ ਵੇਖ ਰਹੇ ਹੋ ਕਿ ਮੀਤ ਹੇਅਰ ਤੇ ਅਰਵਿੰਦ ਖੰਨਾ ਦੇ ਵਿੱਚ ਤੁਸੀਂ ਮੁਕਾਬਲਾ ਵੇਖ ਰਹੇ ਹੋ।
ਨਹੀਂ, ਕੰਪੀਟੀਸ਼ਨ 'ਚ ਤਾਂ ਉਹ ਵੀ ਹੈ, ਪਰ ਉਸ ਨੂੰ ਥੋੜ੍ਹਾ ਜਿਹਾ ਲੋਸ ਹੋਏਗਾ ਇਸ, ਹਾਂ ਨੁਕਸਾਨ ਜ਼ਿਆਦਾ ਹੋਊਗਾ।
ਨੁਕਸਾਨ ਜ਼ਿਆਦਾ ਹੋ ਗਿਆ।
ਹੈ ਸੁਖਪਾਲ ਖਹਿਰਾ ਵੀ ਕੰਪੀਟੀਸ਼ਨ 'ਚ, ਪਰ ਉਸ ਨੂੰ ਇਸ ਗੱਲ ਦਾ ਲੋਸ ਹੋਏਗਾ ਥੋੜ੍ਹਾ ਜਿਹਾ।
ਹੂੰ
ਇਹ ਹੁਣ ਟਾਈਮ ਦੱਸੂਗਾ ਵੀ ਲੋਸ ਕਿੰਨਾ ਕੁ ਹੁੰਦਾ ਹੈ, ਲੋਸ ਹੁੰਦਾ ਹੈ ਜਾਂ ਨਹੀਂ ਹੁੰਦਾ, ਪਰ ਮੇਰੇ ਮੁਤਾਬਕ ਥੋੜ੍ਹਾ ਜਿਹਾ ਹੋਏਗਾ ਲੋਸ।
ਤੇ ਉਹਨਾਂ ਦੇ ਲਾਸ ਤੋਂ ਫਾਇਦਾ ਤਾਂ ਮੀਤ ਹੇਅਰ ਨੂੰ ਪਹੁੰਚਣ ਵਾਲਾ ਹੈ।
ਇਹ ਤਾਂ ਜੀ ਮੈਂ ਮਤਲਬ
ਕਿਉਂਕਿ ਦਲਵੀਰ ਗੋਲਡੀ ਆਮ ਆਦਮੀ ਪਾਰਟੀ 'ਚ ਗਏ ਨੇ।
ਹਾਂ, ਬਿਲਕੁਲ ਬਿਲਕੁਲ, ਹਾਂ, ਇਸ ਚੀਜ਼ ਦਾ ਹੈ, ਮੀਤ ਹੇਅਰ ਨੂੰ ਹੋਏਗਾ ਇਸ ਚੀਜ਼ ਦਾ ਫਾਇਦਾ।
ਜੀ। ਤਾਂ ਬਿਲਕੁਲ ਚਰਚਾ ਦਾ ਸਿਲਸਿਲਾ ਚੱਲਦਾ ਰਹੇਗਾ। ਜਲਦ ਹੋਵੇਗੀ ਮੁਲਾਕਾਤ ਸਿਆਸਤ ਦੇ ਨਵੇਂ ਮੁੱਦਿਆਂ ਦੇ ਨਾਲ ਔਰ ਵੇਖਦੇ ਹਾਂ ਕਿ ਕਿੰਨਾ ਕੁ ਅ, ਮਜ਼ਬੂਤੀ ਦੇ ਨਾਲ ਲੜਿਆ ਜਾਏਗਾ ਤਮਾਮ ਉਮੀਦਵਾਰਾਂ ਵੱਲੋਂ ਸੱਤਾ ਦਾ ਇਹ ਦੰਗਲ। ਤਾਂ ਬਹੁਤ ਬਹੁਤ ਸ਼ੁਕਰੀਆ ਜੀ ਅ, ਅੱਜ ਦੇ ਸੈਸ਼ਨ ਦੇ ਲਈ।
thank you ਜੀ, ਮਿਹਰਬਾਨੀ।
ਤਾਂ ਉਮੀਦ ਕਰਦੇ ਹਾਂ ਕਿ ਅ, ਅੱਜ ਦਾ ਜੋ ਐਪੀਸੋਡ ਹੈ ਤੁਹਾਨੂੰ ਵੀ ਪਸੰਦ ਆਇਆ ਹੋਵੇਗਾ। ਇਸ ਸੰਬੰਧੀ ਆਪਣੀ ਰਾਏ ਸਾਨੂੰ ਜ਼ਰੂਰ ਦੇਣਾ। ਤਾਂ ਜਲਦ ਹੋਵੇਗੀ ਮੁਲਾਕਾਤ ਇੱਕ ਨਵੇਂ ਐਪੀਸੋਡ ਦੇ ਨਾਲ। ਉਦੋਂ ਤੱਕ ਲਈ ਵੇਖਦੇ ਰਹੋ Public Guardian News. ਸਤਿ ਸ਼੍ਰੀ ਅਕਾਲ।
Thank you ਜੀ, ਸਾਰਿਆਂ ਦਾ ਧੰਨਵਾਦ ਜੀ।